ਸਿੱਖ ਨੂੰ ਦਿਨ ਵਿੱਚ ਦੋ ਵਾਰੀ ਗੁਰੂ ਸਾਹਿਬ ਕਹਿੰਦੇ ਵੀ ਦਰ ਤੇ ਘਰ ਲੱਭ। ਦੋ ਵਾਰੀ ਜਪਜੀ ਸਾਹਿਬ ਵਿੱਚ ਸਵੇਰੇ, ਰਹਿਰਾਸ ਸਾਹਿਬ ਵਿੱਚ ਸ਼ਾਮ ਨੂੰ, ਦੋ ਵਾਰੀ ਇਹ ਦੋ ਸ਼ਬਦ ਦੁਹਰਾਏ ਜਾਂਦੇ ਨੇ। ਤੇ ਇੱਕ ਵਾਰੀ ਆਸਾ ਰਾਗ ਵਿੱਚ ਫਿਰ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਸਿੱਖਾ ਕਿਤੇ ਐਵੇਂ ਨਾ ਟਾਈਮ ਲੰਘਾ ਦਈਂ ਆਪਣਾ, ਪਹਿਲਾਂ ਉਹਦਾ ਦਰ ਲੱਭ ਤੇ ਫਿਰ ਉਹਦਾ ਘਰ ਲੱਭ। ਖੋਜੀ ਬਣ, ਖੋਜ ਉਹਦਾ ਦਰ ਕਿੱਥੇ ਹੈ। ਜਿਤ ਦਰ ਵਸੈ ਕਵਣ ਦਰ ਕਹੀਐ, ਦਰਾਂ ਭੀਤਰ ਦਰ ਕਵਣ ਲਹੈ। ਤਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੈ। ਉਸ ਦਰ ਨੂੰ ਲੱਭ, waheguru ਦੇ ਦਰਵਾਜ਼ੇ ਨੂੰ ਲੱਭ। ਉਸ ਦਰ ਨੂੰ ਲੱਭਣ ਵੇਲੇ ਭਗਤ ਕਬੀਰ ਜੀ ਨੇ ਕਿਹਾ ਸੀ ਵੀ ਮੈਂ ਤੇਰੇ ਦਰ ਤੱਕ ਆ ਗਿਆ। ਬੜੀ ਜੱਦੋ ਜਹਿਦ ਤੋਂ ਬਾਅਦ ਕੋਈ ਬੰਦਾ ਰੱਬ ਦੇ ਦਰਵਾਜ਼ੇ ਨੂੰ ਹੱਥ ਪਾਉਂਦਾ। ਤਾਂ ਉਹਨਾਂ ਨੇ ਕਿਹਾ ਸੀ ਦਰ ਮਾਂਦੇ ਠਾਢੇ ਦਰਬਾਰ, ਦਰ ਮਾਂਦੇ, ਮੈਂ ਤੇਰੇ ਦਰ ਦਾ ਮੰਗਤਾ ਤੇਰੇ ਦਰਵਾਜ਼ੇ ਤੇ ਆ ਗਿਆ। ਅਸੀਂ ਦਰਵਾਜ਼ੇ ਤੱਕ ਅਜੇ ਲੱਭਣ ਤੁਰੇ ਹੀ ਨਹੀਂ। ਕਿਉਂ? ਦਰਵਾਜ਼ੇ ਦੀ ਗੱਲ ਬਹੁਤ ਘੱਟ ਹੋ ਰਹੀ ਹੈ, ਦੁਨੀਆ ਦੀ ਗੱਲ ਹੋ ਰਹੀ ਹੈ। ਗੁਰਦੁਆਰਿਆਂ ਵਿੱਚ ਵੀ ਦੁਨੀਆ ਦੀਆਂ ਗੱਲਾਂ ਹੋ ਰਹੀਆਂ ਨੇ, ਪਰਮਾਤਮਾ ਦੇ ਦਰਵਾਜ਼ੇ ਦੀ। ਚੌਦਾਂ ਸੌ ਤੀਹ ਅੰਗਾਂ ਤੇ ਚੌਰ ਫਿਰ ਰਿਹਾ ਹੈ। ਚੌਦਾਂ ਸੌ ਤੀਹ ਅੰਗਾਂ ਨੂੰ ਵਿੱਚੋਂ ਕੀ ਦੱਸ ਰਹੇ ਨੇ ਮਹਾਰਾਜ, ਉਹਦੀ ਗੱਲ ਕਹਿਣ ਵਾਲੇ ਵੀ ਥੋੜ੍ਹੇ ਨੇ ਤੇ ਫਿਰ ਸੁਣਨ ਵਾਲਿਆਂ ਤੇ ਤਾਂ ਹੀ ਹੋਣਾ ਨਾ ਜੇ ਕੋਈ ਕਹਿਣ ਵਾਲਾ ਕਹੇਗਾ ਗੱਲ, ਬਹੁਤ ਘੱਟ ਕਿਹਾ ਜਾਂਦਾ। ਸੋ ਦਰ, ਪਰਮਾਤਮਾ ਦਾ ਦਰਵਾਜ਼ਾ ਕਿੱਥਾ ਹੈ, ਕਿੱਥੇ ਹੈ, ਕਿਹੜੀ ਥਾਂ ਤੇ ਹੈ? ਐਵੇਂ ਦਾ ਉਹਦਾ ਕੋਈ ਪੱਥਰ ਦਾ ਤੇ ਦਰਵਾਜ਼ਾ ਹੈ ਨਹੀਂ। ਤੇ ਮਹਾਰਾਜ ਕਹਿੰਦੇ ਉਹਨੂੰ ਲੱਭ, ਉੱਥੇ ਪਹੁੰਚੇਗਾ ਤੇ ਤੇਰੀ ਦੁੱਖਾਂ ਤੋਂ ਜਾਨ ਛੁੱਟਣੀ ਹੈ, ਨਹੀਂ ਤੇ ਝੂਠੇ ਤਸੱਲੀਆਂ ਨਾ ਐਵੇਂ ਤੂੰ ਲੈ, ਨਹੀਂ ਤੂੰ ਸ਼ਾਂਤ ਹੋ ਸਕਦਾ, ਨਹੀਂ ਤੈਨੂੰ ਟਿਕਾ ਆ ਸਕਦਾ, ਨਹੀਂ ਤੇਰੀ ਦਰਿੱਦਰ ਦੁੱਖ ਹਟ ਸਕਦੇ। ਤੇਰੇ ਦੁੱਖ ਉਦੋਂ ਹਟਣੇ ਨੇ ਜਦੋਂ ਤੂੰ ਸੁੱਖ ਦਾਤੇ ਦੇ ਦਰਵਾਜ਼ੇ ਤੱਕ ਚਲਾ ਗਿਆ। ਤੇ ਫਿਰ ਉਹ ਦਰਵਾਜ਼ਾ ਕਿਹੜਾ? ਉਹ ਦਰਵਾਜ਼ਾ ਹੈ ਗੁਰੂ ਦਾ ਸ਼ਬਦ। ਗੁਰੂ ਦੇ ਸ਼ਬਦ ਤੱਕ ਸੁਰਤ ਚਲੀ ਗਈ ਤੇ ਸਮਝ ਲਓ ਸਰੀਰ ਗੁਰਦੁਆਰੇ ਤੱਕ ਆ ਗਿਆ ਤੇ ਹਾਜ਼ਰੀ ਲੱਗ ਗਈ, ਸੁਰਤੀ ਸ਼ਬਦ ਤੱਕ ਲੱਗੀ ਗਈ ਤੇ ਸਿੱਖ ਹਜ਼ੂਰੀ ਵਿੱਚ ਚਲਾ ਗਿਆ। ਹਾਜ਼ਰੀ ਤੇ ਹਜ਼ੂਰੀ ਦੋ ਚੀਜ਼ਾਂ ਨੂੰ ਜੀਵਨ ਵਿੱਚ ਪੱਕਾ ਰੱਖਣਾ ਗੁਰਦੁਆਰੇ ਆਉਣ ਲੱਗਿਆ। ਹਾਜ਼ਰੀ ਵੀ ਸਿੱਖ ਨੇ ਜ਼ਰੂਰ ਭਰਨੀ ਹੈ ਗੁਰਦੁਆਰੇ ਵਿੱਚ।
ਜਿੱਥੇ ਦੀਵਾਨ ਸਜੇ, ਜਿੱਥੇ ਨਗਰ ਕੀਰਤਨ ਹੋਵੇ, ਜਿੱਥੇ ਵੀ ਗੁਰੂ ਦੀ ਗੱਲ ਹੋਵੇ, ਸਿੱਖ ਨੇ ਉੱਥੇ ਹਾਜ਼ਰੀ ਸਰੀਰ ਕਰਕੇ ਭਰਨੀ ਹੈ, ਆਪਣਾ ਯਥਾ ਯੋਗ ਦਸਵੰਧ ਵੀ ਭੇਟਾ ਵੀ ਦੇਣੀ ਹੈ, ਸੇਵਾ ਵੀ ਕਰਨੀ ਹੈ। ਪੰਥ ਦਾ ਰਾਹ ਹੈ, ਜ਼ਰੂਰੀ ਹੈ। ਕੋਈ ਕਹੀ ਜਾਏ ਗੁਰਦੁਆਰੇ ਐਵੇਂ ਨੇ, ਸ਼ਤਾਬਦੀਆਂ ਐਵੇਂ ਨੇ, ਐਵੇਂ ਤਾਂ ਨੇ ਜੇ ਅਸੀਂ ਬੇਈਮਾਨ ਹਾਂ। ਇਹ ਐਵੇਂ ਨਹੀਂ ਹਨ। ਇਹਨਾਂ ਨੂੰ ਬਣਾਉਣ ਵਾਸਤੇ ਸਾਡੇ ਗੁਰੂ ਸਾਹਿਬ ਨੇ ਸ਼ਹੀਦੀਆਂ ਦਿੱਤੀਆਂ ਨੇ, ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ ਨੇ, ਇਹ ਐਵੇਂ ਨਹੀਂ। ਹਾਂ, ਜੇ ਸਾਡੇ ਮਕਸਦ ਹੋਰ ਹੋ ਗਏ ਫਿਰ ਅਸੀਂ ਐਵੇਂ ਹੋ ਜਾਣਾ। ਗੁਰਦੁਆਰੇ ਐਵੇਂ ਨਹੀਂ ਹੁੰਦੇ ਕਦੀ। ਇੱਥੇ ਤਾਂ ਗੁਰੂ ਦੀ ਜੋਤ ਜਗਣੀ ਜਗਣੀ। ਜੇ ਸਾਡਾ ਮਕਸਦ ਕੋਈ ਹੋਰ ਹੋਇਆ ਧਰਮ ਤੋਂ ਬਿਨਾਂ, ਜੀਵਨ ਤੋਂ ਬਿਨਾਂ, ਸਿੱਖੀ ਦੇ ਪ੍ਰਚਾਰ ਤੋਂ ਬਿਨਾਂ, ਫਿਰ ਇਹ ਕੰਮ ਐਵੇਂ ਹੀ। ਇੱਥੇ ਆਉਣਾ ਸਰੀਰ ਨੇ ਗੁਰੂ ਦੇ ਦਰ ਤੱਕ, ਹਰਮੰਦਰ ਸਾਹਿਬ ਸਿੱਖ ਜਾਏ, ਅਕਾਲ ਤਖਤ ਸਾਹਿਬ ਜਾਏ, ਕੇਸਗੜ੍ਹ ਸਾਹਿਬ ਜਾਏ, ਹਜੂਰ ਸਾਹਿਬ ਜਾਏ, ਸਿੱਖਾ ਹੁਣ ਹਾਜ਼ਰੀ ਤੂੰ ਭਰ ਲਈ, ਇੱਕ ਪੁੰਨ ਹੋ ਗਿਆ ਤੇਰਾ। ਇਹ ਵੀ ਇੱਕ ਭਗਤੀ ਬਣ ਸਕਦੀ ਹੈ। ਗੁਰਦੁਆਰੇ ਵੱਲ ਆਉਣਾ ਹੋਵੇ ਨਾ ਜਦੋਂ, ਭਾਈ ਗੁਰਦਾਸ ਜੀ ਕਹਿੰਦੇ ਵੀ ਸਿੱਖਾ ਤੈਨੂੰ ਇੱਕ ਗੱਲ ਦਾ ਪਤਾ, ਜਦੋਂ ਤੂੰ ਆਪਣੇ ਘਰੋਂ ਗੁਰਦੁਆਰੇ ਵੱਲ ਪਹਿਲਾ ਕਦਮ ਤੁਰਨਾ ਨਾ, ਤੇ ਜਦੋਂ ਦੂਜੀ ਪਲਾਂਘ ਪੁੱਟਣ ਲੱਗਣਾ ਤੇ ਤੇਰੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇਰੀ ਬਾਂਹ ਫੜਨ ਲੱਗਦੇ ਨੇ ਜਾ ਕੇ, ਪਰ ਤੈਨੂੰ ਪਤਾ ਨਹੀਂ ਹੁੰਦਾ ਵੀ ਮੈਨੂੰ ਗੁਰੂ ਲੈਣ ਆਇਆ ਹੋਇਆ। ਅਜੇ ਇੱਕ ਤੂੰ ਕੱਲਾ ਚੁੱਕਣਾ ਹੈ ਕਦਮ, ਦੂਜੇ ਕਦਮ ਵਿੱਚ ਗੁਰੂ ਉੱਥੇ ਨਾਲ ਤੇਰੇ ਹੁੰਦਾ। ਭਾਈ ਗੁਰਦਾਸ ਜੀ ਨੂੰ ਪੁੱਛੋ, ਕਹਿੰਦੇ ਨੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਅੱਗੋਂ ਲੈਣ ਤੁਰ ਜਾਂਦੇ ਨੇ ਮਹਾਰਾਜ। ਤੁਸੀਂ ਕਹੋਗੇ ਵੀ ਗੁਰੂ ਤਾਂ ਇੱਕ ਹੈ ਤੇ ਸਿੱਖ ਤਾਂ ਬੜੇ ਆਏ ਨੇ ਇੱਥੇ, ਹਜ਼ਾਰ ਆਏ ਨੇ, ਤੇ ਗੁਰੂ ਕਿਵੇਂ? ਗੁਰੂ ਸ਼ਕਤੀ ਐਵੇਂ ਦੀ ਹੈ ਜੋ ਅਨੇਕ ਹੈ ਫਿਰ ਏਕ ਹੈ, ਇੱਕ ਵੀ ਹੈ ਤੇ ਅਨੇਕ ਵੀ ਹੈ। ਗੁਰੂ ਭਾਵੇਂ ਕਿਹੜੇ ਰੂਪ ਵਿੱਚ, ਜ਼ਰੂਰੀ ਨਹੀਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਨੀਲੇ ਘੋੜੇ ਤੇ ਚੜ੍ਹ ਕੇ ਲੈਣ ਜਾਣਗੇ, ਕਿਸੇ ਵੀ ਰੂਪ ਵਿੱਚ ਜਾ ਸਕਦੇ। ਤੇ ਸਭ ਤੋਂ ਜਿਹੜਾ ਮਹਾਰਾਜ ਨੇ ਰੂਪ ਧਾਰਿਆ ਨਾ, ਉਹ ਮਹਾਰਾਜ ਨੇ ਕਿਹਾ ਸੀ ਵੀ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੂੰ ਘਰੋਂ ਤੁਰਨ ਲੱਗਿਆ ਜਪਜੀ ਸਾਹਿਬ ਪੜ੍ਹਨਾ ਸ਼ੁਰੂ ਕਰ ਦੇ, ਗੁਰੂ ਤੇਰੇ ਨਾਲ ਹੈ ਜੋਤ ਦੇ ਰੂਪ ਦੇ ਵਿੱਚ।
ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ, ਸੁਅੰਭੰ ਸੁਭੰ ਸਰਬਦਾ ਸਰਬ ਜੁਗਤੇ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਤੇਰੇ ਨਾਲ ਹੋ ਗਈ, ਜੋਤ ਪ੍ਰਗਟ ਹੋ ਗਈ ਉੱਥੇ। ਗੁਰੂ ਜੋਤ ਹੈ ਨਾ, ਆਪਾਂ ਕਹਿੰਦੇ ਹਾਂ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇੱਥੇ ਵੀ ਨੇ, ਉੱਥੇ ਵੀ ਨੇ, ਸਭ ਥਾਵਾਂ ਤੇ ਨੇ। ਇਵੇਂ ਦਾ ਗੁਰੂ ਤੇ ਲੱਭਣਾ ਨਹੀਂ ਜਿਹੜਾ ਤੂੰ ਸਭਨੀ ਥਾਈਂ ਜਿੱਥੇ ਹੋ ਜਾਈ ਸੱਚਾ ਸਿਰਜਣਹਾਰ ਜੀ। ਉਹ ਸਿੱਖਾ ਤੂੰ ਜਿੱਥੇ ਵੀ ਹੋਵੇਂਗਾ ਤੂੰ ਜਾਗਣਾ ਚਾਹੀਦਾ, ਤੂੰ ਸਵਿਚ ਔਨ ਕਰ ਆਪਣਾ। ਹੁਣ ਫੋਨ ਵੱਜੀ ਜਾਏ, ਆਪਾਂ ਉਹਨੂੰ ਚੁੱਕੀਏ ਨਾ ਤੇ ਗੱਲ ਥੋੜ੍ਹੀ ਹੋਣੀ। ਆਪਾਂ ਸਵਿਚ ਔਨ ਕਰਾਂਗੇ ਤਾਂ ਹੀ ਚੱਲੇਗਾ ਨਾ, ਰੇਂਜ ਤਾਂ ਆਉਣੀ ਹੈ। ਜੋਤ ਤੇ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਤੁਸੀਂ ਆਪਣੀ ਸੁਰਤ ਦਾ ਸਵਿਚ ਆਫ ਕਰ ਔਨ ਕਰ ਲਿਆ, ਜਗ ਇਹਨੂੰ ਚਲਾ ਦਿੱਤਾ ਸੁਰਤੀ ਨੂੰ, ਜਾਗ ਪਏ ਵੀ ਕੋਲ ਹੀ ਹੈ। ਤੁਸੀਂ ਕਹੋਗੇ ਵੀ ਗੱਲ ਕਰੀ ਜਾਂਦਾ, ਕੋਈ ਨਿਸ਼ਾਨੀ ਤੇ ਦੱਸ ਵੀ ਕੋਲ ਹੈ ਕਿ ਨਹੀਂ। ਜਪਜੀ ਸਾਹਿਬ ਵਿੱਚੋਂ ਇੱਕ ਪੰਕਤੀ ਪੜ੍ਹ ਲਓ, ਉਹਦੇ ਉੱਤੇ ਵਿਸ਼ਵਾਸ ਕਰ ਲਓ, ਉਹਦੇ ਵਿੱਚ ਲਿਖਿਆ ਹੋਇਆ ਉਹ ਵੇਖੈ ਹੈ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹੋ ਵਿਡਾਣ। ਉਹ ਜਿਹੜੇ ਤਿੰਨ ਤਿੰਨ ਦੇਵਤੇ ਨਾ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫਰਮਾਨ। ਉਹ ਵੇਖੈ ਹੈ, ਉਹ ਪਰਮਾਤਮਾ ਉਹਨਾਂ ਨੂੰ ਵੇਖ ਰਿਹਾ ਹੈ, ਉਹਨਾਂ ਨਜ਼ਰ ਨਾ ਆਵੈ, ਪਰ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਕਿਉਂ? ਉਹ ਅੱਖ ਮਿਲੇਗੀ ਤੇ ਤਾਂ ਨਜ਼ਰ ਆਉਣਾ। ਜੋਤ ਸਭ ਥਾਵਾਂ ਤੇ ਹੈ, ਸਾਨੂੰ ਨਹੀਂ ਦਿਸ ਰਹੀ ਪਰ ਜੋਤ ਸਾਨੂੰ ਵੇਖ ਰਹੀ ਹੈ। ਇਹ ਗੱਲ ਦੀ ਤਾਂ ਸੌ ਪਰਸੈਂਟ ਇੱਥੇ ਹੀ ਗਰੰਟੀ ਹੈ ਨਾ, ਗੁਰੂ ਗ੍ਰੰਥ ਸਾਹਿਬ ਦੇ ਕੋਲ ਬਹਿ ਕੇ ਵੀ ਗੁਰੂ ਵੇਖ ਰਿਹਾ ਤੈਨੂੰ ਜੋਤ ਰੂਪ ਦੇ ਵਿੱਚ, ਗੁਰੂ ਤੈਨੂੰ ਵੇਖ ਰਿਹਾ, ਤੈਨੂੰ ਅੱਜ ਨਹੀਂ ਦਿਸ ਰਿਹਾ। ਸਿੱਖਾ ਤੇਰੀ ਅਜੇ ਸੁਰਤੀ ਓਨੀ ਸੂਖਮ ਨਹੀਂ ਹੋਈ ਜਿਹਦੇ ਨਾਲ ਜੋਤ ਦਿਸਦੀ ਮਹਿਸੂਸ ਮਹਿਸੂਸ ਹੁੰਦੀ ਹੈ। ਮਹਿਸੂਸ ਹੋਣੀ ਹੈ ਉਹ ਤਾਂ, ਜਿਵੇਂ ਹਵਾ ਚੱਲ ਰਹੀ ਨਾ, ਹਵਾ ਮਹਿਸੂਸ ਹੁੰਦੀ ਹੈ, ਠੰਡੀ ਹੈ ਕਿ ਗਰਮ ਹੈ, ਐਵੇਂ ਹੈ। ਜੋਤ ਰੂਪ, ਸ਼ਬਦ ਰੂਪ, ਪ੍ਰਕਾਸ਼ ਰੂਪ ਤੇਰਾ ਗੁਰੂ ਤੇਰੇ ਨਾਲ ਹੀ ਹੈ ਸਦਾ। ਬਾਣੀ ਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹ ਤੇਰੇ ਘਰੋਂ ਤੁਰਨ ਲੱਗੇ ਤੇਰੇ ਨਾਲ ਹਾਜ਼ਰ ਹੋ ਜਾਂਦਾ। ਪਰ ਹੁਣ ਤੂੰ ਕਦੀ ਗੁਰੂ ਦਾ ਗੁਰੂ ਨਾਲ ਗੱਲ ਹੀ ਨਹੀਂ ਕਰਕੇ ਵੇਖੀ, ਕਦੀ ਜਪਜੀ ਸਾਹਿਬ ਤੂੰ ਪੜ੍ਹੇ ਹੀ ਨਹੀਂ, ਸਵੇਰੇ ਸ਼ਾਮ ਕਦੀ ਚੌਂਕੜਾ ਲਾਏ।
ਚੌਂਕੜਾ ਲਾ ਕੇ ਬਾਣੀ ਪੜ੍ਹਿਆ ਕਰ, ਬਾਣੀ ਪੜ੍ਹਿਆ ਕਰ, ਹੌਲੀ ਹੌਲੀ ਤੇਰਾ ਗੁਰੂ ਤੇਰੇ ਕੋਲ ਹੋਏਗਾ, ਤੇਰੇ ਨਾਲ ਹੋਏਗਾ। ਸਰਗੁਣ ਵਿੱਚ ਵੀ ਜੇ ਗੁਰੂ ਦੀ ਮੌਜ ਆ ਜਾਏ ਤੇ ਸਿੱਖ ਦੀ ਭਾਵਨਾ ਹੋਵੇ ਤੇ ਨਾਮ ਹੀ ਹੋਵੇ ਭਾਵੇਂ, ਸਰਗੁਣ ਵਿੱਚ ਵੀ ਸਿੱਧੇ ਸਾਹਮਣੇ, ਜਿਹਨੂੰ ਕਹਿੰਦੇ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਮਹਾਰਾਜ ਦੀ ਮੌਜ ਹੈ, ਮਰਜ਼ੀ ਹੈ, ਕੋਈ ਪਤਾ ਨਹੀਂ ਕਿਹਨੂੰ ਕਹਿ ਦੇਣ ਜਾ ਕੇ ਕਿਹੜੇ ਰੂਪ ਦੇ ਵਿੱਚ, ਅਦ੍ਰਿਸ਼ਟ ਰੂਪ ਦੇ ਵਿੱਚ ਵੀ ਤੇ ਦ੍ਰਿਸ਼ਟ ਰੂਪ ਦੇ ਵਿੱਚ। ਕਿੰਨੇ ਸਿੱਖ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਦਸ ਪਾਤਸ਼ਾਹੀਆਂ ਨੇ ਕਿਸੇ ਦਸਾਂ ਜਾਮਿਆਂ ਵਿੱਚੋਂ ਕਿਸੇ ਰੂਪ ਦੇ ਵਿੱਚ ਦੀਦਾਰ ਦਿੱਤੇ ਨੇ। ਭਾਈ ਨਿਧਾਨ ਸਿੰਘ ਜੀ, ਬਾਬਾ ਨਿਧਾਨ ਸਿੰਘ ਜੀ ਹਜ਼ੂਰ ਸਾਹਿਬ ਵਾਲੇ ਕਿੰਨੀ ਸੇਵਾ ਕਰਦੇ ਰਹੇ, ਕਿੰਨੇ ਸਾਲ ਸੇਵਾ ਕਰਦੇ ਰਹੇ। ਮਹਾਰਾਜ ਨੇ ਫਿਰ ਦਰਸ਼ਨ ਦਿੱਤੇ ਜਾ ਕੇ। ਜਦੋਂ ਵਾਪਸ ਆ ਚੱਲੇ ਸੀ ਤੇ ਸਿਰ ਤੇ ਹੱਥ ਰੱਖਿਆ ਤੇ ਦਰਸ਼ਨ ਦਿੱਤੇ। ਉਹਨਾਂ ਦਰਸ਼ਨ ਮੰਗੇ ਤੇ ਨਹੀਂ ਸਨ, ਨਾ ਹੀ ਉਹਨਾਂ ਨੂੰ ਉਮੀਦ ਸੀ, ਉਹ ਅਚਨਚੇਤ ਹੀ ਹੁੰਦੇ ਨੇ। ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਅਚਿੰਤਾ ਇੱਕਦਮ ਅਚਨਚੇਤ ਪੂਰੇ ਗੁਰੂ ਨੇ ਸਿਰ ਤੇ ਹੱਥ ਰੱਖਿਆ। ਉਹ ਨਿਧਾਨ ਸਿੰਘ ਜੀ ਕਿੱਥੇ ਚੱਲੇ ਹੋ? ਮਹਾਰਾਜ ਪੰਜਾਬ ਛੱਡ ਕੇ ਤੁਹਾਡੀ ਸੇਵਾ ਕਰਨ ਆਏ ਸੀ, ਚਲੋ ਤੁਸੀਂ ਦਰਸ਼ਨ ਦਿੱਤੇ ਨੇ, ਬੜੀ ਕਿਰਪਾ ਹੋ ਗਈ ਹੈ, ਤੇ ਮੈਂ ਸੋਚਿਆ ਵੀ ਸੇਵਾ ਦਾ ਫਲ ਤੇ ਕੁੱਟ ਇੱਥੇ ਮਾਰ ਪਈ, ਮਸੰਦਾਂ ਨੇ ਮਹੰਤਾਂ ਨੇ ਕੁੱਟਿਆ ਮਾਰਿਆ, ਤੇ ਵਾਪਸ ਹੀ ਚੱਲੀਏ। ਸੱਚੇ ਪਾਤਸ਼ਾਹ ਨੇ ਕਿਹਾ ਜਾਓ ਲੰਗਰ ਚਲਾਓ। ਕਹਿੰਦੇ ਲੰਗਰ ਕਾਹਦੇ ਨਾਲ ਚਲਾਈਏ, ਪੈਸੇ ਕੋਈ ਨਹੀਂ। ਮਹਾਰਾਜ ਨੇ ਕਿਹਾ ਖੀਸਾ ਮੇਰਾ ਤੇ ਹੱਥ ਤੇਰਾ, ਜੇਬ ਮੇਰੀ ਹੋਵੇਗੀ ਤੇ ਹੱਥ ਤੇਰਾ ਹੋਵੇਗਾ, ਚਲਾਈ ਚੱਲ ਲੰਗਰ, ਚੱਲਦਾ ਹੀ ਰਹੇਗਾ ਜੁਗਾਂ ਤੱਕ। ਇਹ ਹੈ ਗੁਰੂ ਦਾ ਸਰਗੁਣ। ਪਰ ਹੁਣ ਇਹ ਹੁੰਦਾ ਕਦੀ ਕਦੀ ਨਿਰਗੁਣ ਸਦਾ ਹੈ, ਉਹ ਨਾਲ ਹੈ। ਸਰਗੁਣ ਦੇ ਨਾਲ ਰਹਿਣਾ ਵੀ ਔਖਾ ਹੈ, ਕਿਉਂਕਿ ਉਹਨੇ ਬਾਂਹ ਫੜ ਲੈਣੀ ਆ ਕੇ ਵੀ ਉੱਠ, ਆਹ ਕਰ, ਏਦਾਂ ਕਰ। ਭਾਵੇਂ ਉਹ ਸੁਖਦਾਈ ਵੀ ਹੈ, ਪਰ ਜੋਤ ਰੂਪ ਦੇ ਵਿੱਚ ਗੁਰੂ ਦੇ ਬਾਣੀ ਨਾਲ ਜੁੜਿਆ ਨਾ ਸਿੱਖਾ, ਤੇ ਜਦੋਂ ਘਰੋਂ ਤੁਰਿਆ ਤੇ ਤੇਰਾ ਗੁਰੂ ਤੇਰੇ ਨਾਲ ਹੈ। ਘਰੋਂ ਅੰਦਰ ਮਨ ਵਿੱਚ ਭਾਵਨਾ ਰੱਖ ਕੇ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਨਾਲ ਜੋਤ ਰੂਪ ਵਿੱਚ ਨਾਲ ਨਾਲ ਚੱਲ ਰਹੇ ਨੇ, ਨਾਲ ਨਾਲ ਤੁਰ ਰਹੇ ਨੇ।